ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਵਿਸ਼ਾ ਲਿਆ ਹੈ, ਉਹ ਹੈ ਸੇਵਾ। ਗੁਰ ਇਤਿਹਾਸ ਦੇ ਵਿੱਚ ਜੋ ਸੇਵਾ ਭਾਵਨਾ ਦਾ ਜ਼ਿਕਰ ਆਇਆ, ਗੁਰਬਾਣੀ ਦੇ ਅਨੁਸਾਰ ਸੇਵਾ ਦੀ ਜਿਹੜੀ ਗੱਲ ਕੀਤੀ ਗਈ ਹੈ, ਉਹਦੇ 'ਤੇ ਵਿਚਾਰ ਕਰਾਂਗੇ। ਸੇਵਾ ਬਿਨਾਂ ਕਿਸੇ ਲਾਲਚ ਦੇ ਪਰਉਪਕਾਰ ਦੀ ਭਾਵਨਾ ਨਾਲ ਕੀਤੇ ਕਾਰਜ ਦਾ ਨਾਮ ਸੇਵਾ ਹੈ। ਆਪਣੇ ਲਈ ਤਾਂ ਹਰ ਮਨੁੱਖ ਹੀ ਜਿਉਂਦਾ, ਪਰ ਦੂਜਿਆਂ ਲਈ ਜਿਉਣਾ ਹੀ ਅਸਲ ਜ਼ਿੰਦਗੀ ਹੈ। ਦੁਨੀਆ ਵਿੱਚ ਵਿਚਰਦਿਆਂ ਸੇਵਾ ਕਰਨ ਨਾਲ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਹੋਇਆ ਜਾਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਗੁਰ ਇਤਿਹਾਸ ਦੇ ਵਿੱਚ ਸੇਵਾ ਦਾ ਬਹੁਤ ਸਾਰੀਆਂ ਜਿਹੜੀਆਂ ਸਾਖੀਆਂ ਨੇ ਸੇਵਾ ਦੇ ਨਾਲ ਸੰਬੰਧਿਤ, ਉਹ ਆਉਂਦੀਆਂ ਨੇ, ਜਿਹਦੇ ਵਿੱਚ ਭਾਈ ਕਨ੍ਹਈਆ ਜੀ, ਜਿਹੜੇ ਅਸਲੀ ਰੈੱਡ ਕ੍ਰੋਸ ਦੇ ਮੁਖੀ ਮੰਨੇ ਜਾ ਸਕਦੇ ਹੈ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਵੇਲੇ ਸਨ ਤਾਂ ਜੰਗਾਂ ਯੁੱਧਾਂ ਦੇ ਵਿੱਚ ਜਦੋਂ ਮੁਗਲਾਂ ਦੇ ਨਾਲ ਜੰਗ ਯੁੱਧ ਹੋਏ, ਤਾਂ ਉਹ ਸਾਖੀ ਆਪਾਂ ਸੁਣੀ ਹੋਈ ਹੈ ਕਿ ਭਾਈ ਕਨ੍ਹਈਆ ਜੀ ਨੇ ਇਹ ਦੇਖੇ ਬਿਨਾਂ ਕਿ ਮੇਰੇ ਸਾਹਮਣੇ ਮੁਗਲ ਹੈ ਜਾਂ ਸਿੱਖ ਹੈ, ਜਿਹੜੇ ਵੀ ਫੱਟੜ ਉਹਨਾਂ ਦੇ ਸਾਹਮਣੇ ਸਿਪਾਹੀ ਉਹਨਾਂ ਤੋਂ ਪਾਣੀ ਦੀ ਪੁਕਾਰ ਕਰਦੇ ਸਨ, ਉਹ ਬਿਨਾਂ ਕਿਸੇ ਸਵਾਰਥ ਤੋਂ ਉਹਨਾਂ ਦੀ ਸੇਵਾ ਕਰਦੇ ਸਨ। ਇਸੇ ਤਰ੍ਹਾਂ ਹੀ ਗੁਰ ਇਤਿਹਾਸ ਦੇ ਵਿੱਚ ਇੱਕ ਬਹੁਤ ਅਹਿਮ ਸਾਖੀ ਜਿਹੜੀ Guru Ram dass ਜੀ ਦੇ ਨਾਲ ਸੰਬੰਧਿਤ ਹੈ, ਉਹਦੇ ਬਾਰੇ ਵੀ ਗੱਲ ਕਰਾਂਗੇ ਕਿ ਉਹਦੇ ਵਿੱਚ ਜਦੋਂ ਬਾਉਲੀ ਦੀ ਸੇਵਾ ਚੱਲ ਰਹੀ ਸੀ, ਧੰਨ Guru Amardass ਮਹਾਰਾਜ ਸੱਚੇ ਪਾਤਸ਼ਾਹ ਬਾਉਲੀ ਦੀ ਸੇਵਾ ਕਰਵਾ ਰਹੇ ਸਨ, ਤਾਂ ਉਸ ਵੇਲੇ ਭਾਈ ਜੇਠਾ ਜੀ ਬੜੀ ਨਿਮਰਤਾ ਨਾਲ, ਬੇਸ਼ੱਕ ਉਹ Guru Amardass ਜੀ ਦੇ ਰਿਸ਼ਤੇ ਦੇ ਵਿੱਚ ਜਵਾਈ ਲੱਗਦੇ ਸਨ, ਪਰ ਫਿਰ ਵੀ ਉਹ ਜਿਹੜੀ ਸੇਵਾ ਉਹ ਨਿਰਸਵਾਰਥ ਕਰ ਰਹੇ ਸਨ। ਭਾਈ ਜੇਠਾ ਜੀ ਦਾ ਵਿਆਹ ਜਿਹੜਾ ਸੀ, ਉਹ Guru Amardass ਜੀ ਦੀ ਸਪੁੱਤਰੀ ਬੀਬੀ ਭਾਨੀ ਜੀ ਦੇ ਨਾਲ ਹੋਇਆ ਸੀ, ਜਿਸ ਕਰਕੇ ਉਹ ਰਿਸ਼ਤੇ ਵਿੱਚ ਗੁਰੂ ਜੀ ਦੇ ਜਵਾਈ ਲੱਗਦੇ ਸਨ। ਪਰ ਫਿਰ ਵੀ ਆਪ ਨੇ ਨਿਮਰਤਾ ਦੇ ਨਾਲ ਗੁਰੂ ਚੇਲੇ ਵਾਲਾ ਜਿਹੜਾ ਰਿਸ਼ਤਾ ਸੀ, ਉਹੀ ਨਿਭਾਇਆ। ਉਸੇ ਤਰ੍ਹਾਂ ਨਿਮਰਤਾ ਸਹਿਤ ਗੁਰੂ ਘਰ ਦੇ ਵਿੱਚ ਬਾਉਲੀ ਦੇ ਜਦੋਂ ਕਾਰਜ ਚੱਲ ਰਹੇ ਸਨ, ਟੋਕਰੇ ਢੋਣ ਦੀ ਜਿਹੜੀ ਉਹ ਸੇਵਾ ਕਰ ਰਹੇ ਸਨ। ਇੱਕ ਸਮਾਂ ਆਪ ਜੀ ਦੇ ਜਿਹੜੇ ਸ਼ਰੀਕੇ ਦੇ ਵਿੱਚੋਂ ਚਾਚੇ ਤਾਏ ਹਰਿਦੁਆਰ ਜਾਂਦੇ ਹੋਏ ਰਸਤੇ ਵਿੱਚ ਗੋਇੰਦਵਾਲ ਸਾਹਿਬ ਰੁਕੇ ਸਨ। ਗੁਰੂ ਸਾਹਿਬ ਦਾ ਪਿਛੋਕੜ ਆਪਾਂ ਨੂੰ ਪਤਾ ਹੀ ਹੈ ਕਿ ਬਹੁਤ ਛੋਟੀ ਉਮਰ ਦੇ ਵਿੱਚ ਭਾਈ ਜੇਠਾ ਜੀ ਦੇ ਜਿਹੜੇ ਮਾਤਾ ਪਿਤਾ ਸਨ, ਉਹ ਦੁਨੀਆ ਤੋਂ ਚਲੇ ਗਏ ਸਨ ਅਤੇ ਉਹਨਾਂ ਦੇ ਨਾਨੀ ਜੀ ਉਹਨਾਂ ਨੂੰ ਲਾਹੌਰ ਤੋਂ ਬਾਸਰਕੇ ਪਿੰਡ ਲੈ ਆਏ ਸਨ। ਉਸ ਤੋਂ ਬਾਅਦ ਇਹ ਗੁਰੂ ਘਰ ਨਾਲ ਜੁੜੇ ਤਾਂ ਬੜੀ ਸ਼ਰਧਾ ਭਾਵਨਾ ਨਾਲ ਇਹਨਾਂ ਨੇ ਸੇਵਾ ਜਿਹੜੀ ਹੈ ਉਹ ਗੁਰੂ ਘਰ ਦੇ ਵਿੱਚ ਨਿਭਾਈ ਹੈ। ਭਾਈ ਜੇਠਾ ਜੀ ਨੇ, ਜੋ ਬਾਅਦ ਦੇ ਵਿੱਚ Guru Ram dass ਜੀ ਬਣੇ। ਤਾਂ ਉਹ ਜਿਹੜੇ ਰਿਸ਼ਤੇਦਾਰ ਉਦੋਂ ਰੁਕੇ, ਉਹਨਾਂ ਨੇ ਦੇਖਿਆ ਕਿ ਭਾਈ ਜੇਠਾ ਜੀ ਮਜ਼ਦੂਰਾਂ ਦੀ ਤਰ੍ਹਾਂ ਜਿਹੜਾ ਉਹ ਟੋਕਰੇ ਢੋ ਰਹੇ ਹਨ, ਤਾਂ ਉਹ ਗੁੱਸੇ ਵਿੱਚ ਆ ਗਏ। ਤਾਂ ਉਹਨਾਂ ਨੇ Guru Amardass ਜੀ ਨੂੰ ਵੀ ਬੋਲ ਕਬੋਲ ਬੋਲੇ ਅਤੇ ਭਾਈ ਜੇਠਾ ਜੀ ਨੂੰ ਵੀ ਬੋਲ ਕਬੋਲ ਬੋਲੇ ਗੁੱਸੇ ਵਿੱਚ ਆ ਕੇ ਕਿ ਤੁਸੀਂ ਸਾਡੀ ਜਿਹੜੀ ਹੈ ਕੁੱਲ ਨੂੰ ਦਾਗ ਲਗਾ ਦਿੱਤਾ, ਸਹੁਰੇ ਘਰ ਵਿੱਚ ਮਜ਼ਦੂਰਾਂ ਦੀ ਤਰ੍ਹਾਂ ਕੰਮ ਕਰ ਰਿਹਾ। ਉਹਨਾਂ Guru Amardass ਜੀ ਨਾਲ ਜੋ ਰੋਹ ਭਰੇ ਬੋਲ ਬੋਲੇ, ਪਰ ਗੁਰੂ ਜੀ ਉਹਨਾਂ ਦੇ ਬੋਲ ਸੁਣ ਕੇ ਗੁੱਸੇ ਵਿੱਚ ਨਹੀਂ ਆਏ। Guru Ram dass ਜੀ ਭਾਵ ਭਾਈ ਜੇਠਾ ਜੀ Guru Amardass ਜੀ ਦੇ ਚਰਨਾਂ 'ਤੇ ਢਹਿ ਕੇ ਉਹਨਾਂ ਨੇ ਕਿਹਾ ਕਿ ਪਾਤਸ਼ਾਹ ਜੀ, ਇਹ ਅਣਜਾਣ ਹਨ, ਆਪ ਜੀ ਦੀ ਮਹਿਮਾ ਦਾ ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਕਿ ਇਹ ਇਸ ਵਕਤ ਕੀ ਬੋਲ ਰਹੇ ਹਨ, ਕਿਰਪਾ ਕਰਕੇ ਇਹਨਾਂ ਨੂੰ ਬਖਸ਼ ਦੇਣਾ। ਇਹ ਨਿਮਰਤਾ ਸੀ ਭਾਈ ਜੇਠਾ ਜੀ ਦੀ, Guru Ram dass ਜੀ ਦੀ। ਉਹਨਾਂ ਨੇ ਜਦੋਂ ਭੁੱਲ ਬਖਸ਼ਾਈ ਉਹਨਾਂ ਦੇ ਆਪਣੇ ਰਿਸ਼ਤੇਦਾਰਾਂ ਦੇ ਬੋਲੇ ਹੋਏ ਬੋਲ ਕਬੋਲਾਂ ਦੇ ਉੱਪਰ, ਤਾਂ Guru Amardass ਜੀ ਨੇ ਹੁਕਮ ਕੀਤਾ ਕਿ ਗੁਰੂ ਭਾਈ ਜੇਠਾ ਜੀ ਦੇ ਸਿਰ ਦੇ ਉੱਪਰ ਟੋਕਰਾ ਤਾਂ ਸਭ ਨੂੰ ਨਜ਼ਰ ਆ ਰਿਹਾ ਹੈ, ਪਰ ਉਹਨਾਂ ਨੂੰ ਛਤਰ ਜਿਹੜਾ ਝੁਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਭਾਵ ਉਹ ਰਮਜ ਜਿਹੜੀ ਗੁਰੂ ਸਾਹਿਬ ਜਾਣਦੇ ਸਨ ਕਿ ਸੇਵਾ ਦੇ ਨਾਲ ਹੀ ਗੁਰੂ ਘਰ ਦੇ ਵਿੱਚ ਜਿਹੜੀ ਹੈ ਉਹ ਮਾਨਤਾ ਮਿਲਦੀ ਹੈ। ਬਿਨਾਂ ਕਿਸੇ ਲਾਲਚ ਤੇ ਚਿੱਤ ਲਾ ਕੇ ਕੀਤੀ ਹੀ ਜਿਹੜੀ ਸੇਵਾ ਉਹ ਸਫਲ ਹੁੰਦੀ ਹੈ। ਸੇਵਾ ਜਿਹੜੀ ਮਤਲਬੀ ਹੈ ਜਾਂ ਦਿਖਾਵੇ ਵਾਲੀ, ਇਹ ਨਹੀਂ ਹੋਣੀ ਚਾਹੀਦੀ। ਜਿਵੇਂ ਕਿ ਗੁਰੂ ਵਾਕ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਭਾਵ ਸੇਵਾ ਉਸੇ ਦੀ ਸਫਲ ਹੁੰਦੀ ਹੈ ਗੁਰੂ ਘਰ ਦੇ ਵਿੱਚ ਜਿਹੜਾ ਸੇਵਾ ਕਰਦਿਆਂ ਦੇ ਨਾਲ ਨਾਲ ਆਪਣਾ ਚਿੱਤ ਹੈ ਜਿਹੜਾ ਉਹ ਗੁਰੂ ਦੇ ਚਰਨਾਂ ਨਾਲ ਜੋੜ ਕੇ ਰੱਖਦਾ, ਭਾਵ ਵਿਖਾਵੇ ਦੀ ਸੇਵਾ ਨਹੀਂ ਕਰਦਾ। ਇੱਕ ਹੋਰ ਬਚਨ ਹੈ ਕਿ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਕਹਿਣ ਦਾ ਭਾਵ ਕਿ ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ ਪਰਮਾਤਮਾ ਤੱਕ ਲੈ ਜਾਂਦੀ ਹੈ। ਜਿਵੇਂ ਭਾਈ ਜੇਠਾ ਜੀ ਨੇ ਨਿਰਸਵਾਰਥ ਹੋ ਕੇ ਗੁਰੂ ਘਰ ਦੇ ਵਿੱਚ ਸੇਵਾ ਕੀਤੀ, ਤਾਂ ਉਹ ਬਾਅਦ ਦੇ ਵਿੱਚ ਉਹਨਾਂ ਨੂੰ Guru Amardass ਜੀ ਨੇ ਮਾਣ ਬਖਸ਼ਿਆ। ਉਹ ਚੌਥੇ ਗੁਰੂ, Guru Amardass ਜੀ ਤੋਂ ਬਾਅਦ Guru Ram dass ਜੀ ਬਣੇ। ਉਹਨਾਂ ਨੂੰ ਗੁਰਗੱਦੀ ਦੀ ਜ਼ਿੰਮੇਵਾਰੀ ਵੀ ਮਿਲੀ। ਇਹਦਾ ਜਿਹੜਾ ਕਹਿਣ ਦਾ ਕੀ ਭਾਵ ਕਿ ਜਿਹੜੀ ਸੇਵਾ ਹੈ, ਇਹਦੇ ਨਾਲ ਦਰਗਾਹ ਦੇ ਵਿੱਚ ਅਤੇ ਇਸ ਦੁਨੀਆ ਦੇ ਵਿੱਚ ਵੀ ਜਿਹੜਾ ਮਾਣ ਹੈ, ਉਹ ਪਾਇਆ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।